ਹੁਣ ਰੂਹ ਦੇ ਦਰਸ਼ਨ ਕਰਕੇ ਆਏ ਹਾਂ ਅੰਦਰੋਂ। ਬੜਾ ਬੇਹੱਦ ਭਾਵੁਕ ਮਾਹੌਲ ਹੈ ਔਰ ਮਾਪਿਆਂ ਲਈ ਵੀ ਇੰਨਾ ਮੁਸ਼ਕਲ ਘੜੀ ਹੈ, ਜਿਹਦਾ ਅੱਜ ਬਾਈ ਤੇਈ ਸਾਲ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ, ਬੇਸ਼ੱਕ ਦੇਸ਼ ਦੇ ਐਂਟੀ ਨੈਸ਼ਨਲ ਤਾਕਤਾਂ ਨਾਲ ਲੋਹਾ ਲੈਂਦਾ ਹੋਇਆ ਸ਼ਹੀਦ ਹੋਇਆ, ਪਰੰਤੂ ਪਰਿਵਾਰ ਲਈ ਇੱਕ ਬੜਾ ਵੱਡਾ ਗੈਪ ਹੈ। ਔਰ ਰਹਿੰਦੀ ਖੂੰਹਦੀ ਕਸਰ ਸਾਡੀਆਂ ਸਰਕਾਰਾਂ ਕੱਢ ਦਿੰਦੀਆਂ ਨੇ, ਇਹਨਾਂ ਨੇ ਅਗਨੀਵੀਰ ਵਰਗੀ ਭਰਤੀ। ਮੈਂ ਵੀ ਇੱਕ ਮੱਲ ਫੌਜੀ ਹੋਣ ਦੇ ਨਾਤੇ ਇੰਨਾ ਕੁ ਸਮਝ ਰੱਖਦਾ ਵੀ ਜਿਹੜੇ ਪਹਿਲੇ ਪੰਜ ਚਾਰ ਸਾਲ ਹੁੰਦੇ ਆ ਨਾ ਨੌਜਵਾਨ ਦੇ, ਉਹ ਐਜ਼ ਏ ਇੱਕ ਰੂਟ ਹੀ ਲੰਘ ਜਾਂਦੇ ਆ। ਉਹਨਾਂ ਨੂੰ ਇੰਨੀ ਅਹਿਮ ਡਿਊਟੀ ਤੇ ਸਿੱਧਾ ਹੀ ਤੈਨਾਤ ਕਰ ਦੇਣਾ, ਮੈਨੂੰ ਲੱਗਦਾ ਜ਼ਿਆਦਾ ਮੌਤਾਂ ਹੋਣ ਦਾ ਇਹ ਵੀ ਸਾਨੂੰ ਕਾਰਨ ਲੱਗਦਾ ਹੈ, ਕਿਉਂਕਿ ਚਾਰ ਪੰਜ ਸਾਲਾਂ ਦੇ ਵਿੱਚ ਤਾਂ ਨੌਜਵਾਨ ਇੱਕ ਟ੍ਰੇਨਡ ਸਿਪਾਹੀ ਬਣਦਾ ਅਤੇ ਦੋ ਸਾਲ ਮਹਿਜ਼ ਭਰਤੀ ਹੋਏ ਨੂੰ ਹੋਇਆ ਅਤੇ ਇਹਨਾਂ ਨੂੰ ਇੰਨੀਆਂ ਵੱਡੀਆਂ ਡਿਊਟੀਆਂ 'ਤੇ, ਜਿੱਥੇ ਬਾਹਰੀ ਤਾਕਤਾਂ ਅਤੇ ਅੰਦਰੂਨੀ ਤਾਕਤਾਂ ਨਾਲ ਲੜਨਾ ਪੈਂਦਾ, ਅਤੇ ਸ਼ਾਇਦ ਨੌਜਵਾਨ ਹਾਲੇ ਇੰਨੇ ਪੂਰੇ ਪਰਪੱਕ ਨਹੀਂ ਹੁੰਦੇ ਆਪਣੀ ਡਿਊਟੀ ਪ੍ਰਤੀ, ਤਾਂ ਮੇਰਾ ਖਿਆਲ ਹੈ ਉੱਥੇ ਐਕਸਪੀਰੀਅੰਸ ਤੇ ਹੰਢੇ ਹੋਏ ਜਿਹੜੇ ਸਾਡੇ ਸੋਲਜਰ ਹੁੰਦੇ ਨੇ, ਉਹ ਹੀ ਤੈਨਾਤ ਹੋਣੇ ਚਾਹੀਦੇ ਨੇ। ਇੰਨਾ ਜਲਦੀ ਇਹਨਾਂ ਨਵੇਂ ਮੁੰਡਿਆਂ ਦੀ ਤੈਨਾਤੀ ਬਾਰਡਰ ਏਰੀਆ 'ਚ, ਖਾਸ ਕਰਕੇ ਹਾਈ ਅਲਟੀਚਿਊਡ ਜਾਂ ਰਿਸਕੀ ਜਗ੍ਹਾ ਦੇ ਉੱਤੇ, ਕਾਫੀ ਟ੍ਰੇਨਿੰਗ, ਕਾਫੀ ਮੁਸ਼ੱਕਤ ਤੋਂ ਬਾਅਦ ਲਾਉਣੀ ਚਾਹੀਦੀ ਹੈ।
ਕੀ ਕਹੋਗੇ, ਇੱਕ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ।
ਮੈਂ ਉਹੀ ਉਹੀ ਕਰ ਰਿਹਾ ਮੈਂ। ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। ਚਾਰ ਸਾਲ ਦੀ ਭਰਤੀ, ਚਾਰ ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ? ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਨੂੰ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਚਾਰ ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਨੂੰ ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ। ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਆ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਬੱਚੇ ਦੀ ਦੇਸ਼ ਲਈ।
ਧੰਨਵਾਦ।
ਮਤਲਬ ਕਿ ਸੁਭਾਅ ਪੱਖੋਂ ਬਹੁਤ ਵਧੀਆ ਸੀਗਾ ਜੀ। ਕਿਸੇ ਨੂੰ ਵੀ ਉਹਨੇ ਜੀ ਗਲਤ ਤਰੀਕੇ ਨਾਲ ਕਦੇ ਨਹੀਂ ਦੇਖਿਆ ਅਤੇ ਜਦੋਂ ਵੀ ਉਹਨੇ ਕਿਸੇ ਨੂੰ ਲੰਘਦਾ ਟੱਪਦੇ ਬੁਲਾਉਣਾ ਤਾਂ ਪੂਰਾ ਵਧੀਆ ਬੁਲਾਉਣਾ, ਕਦੇ ਵੀ ਉਹਨੇ ਮੱਥੇ ਵੱਟ ਨਹੀਂ ਪਾਇਆ ਸੀਗਾ ਜੀ। ਅਤੇ ਜੇ ਸ਼ੌਂਕ ਵੇਖੀਏ ਜੀ, ਸ਼ੌਂਕ ਬਸ ਇਹੀ ਸੀਗਾ ਜੀ, ਉਹ ਭਰਤੀ ਜੋ ਵੀ ਦੇ ਉਹਨੇ ਤਿੰਨ ਚਾਰ ਪਹਿਲਾਂ ਭਰਤੀਆਂ ਦੇਖੀਆਂ ਜੀ, ਦੇਖੀ ਗਿਆ ਪਰ ਨਾਕਾਮ ਰਿਹਾ। ਪਰ ਜਦੋਂ ਸਾਡੇ ਦੋ ਸਾਲ ਪਹਿਲਾਂ ਭਰਤੀ ਹੋ ਗਿਆ ਸੀ ਅਗਨੀਵੀਰ ਸੀ ਅਤੇ ਉਹਦੇ ਕਰਕੇ ਬਸ ਉੱਥੇ ਮੇਰੀ ਵੈਸੇ ਗੱਲ ਨਹੀਂ, ਉੱਦਾਂ ਗੱਲ ਹੋਈ ਸੀਗੀ ਜਿੱਦਾਂ ਡੈਥ ਹੋਈ ਉਹਦੀ, ਅਤੇ ਚੈਟ 'ਤੇ ਗੱਲ ਹੋਈ ਹੈ ਜੀ। ਅਤੇ ਮੈਂ ਪਹਿਲਾਂ ਫੋਨ ਵੀ ਲਾਉਂਦਾ ਸੀਗਾ, ਮੈਂ ਕਿਹਾ ਚੱਲ ਵੀ ਕਦੇ ਗੱਲ ਨਹੀਂ ਹੋਈ, ਮੈਂ ਕਿਹਾ ਗੱਲ ਕਰ ਲੈਂਦੇ ਹੈਗੇ, ਅਤੇ ਪਰ ਨਸੀਬ 'ਚ ਮੇਰੇ ਗੱਲ ਹੈ ਨਹੀਂ ਸੀਗੀ। ਮੈਂ ਉਹਨੂੰ ਮੈਨੂੰ ਐਂ ਸੀਗਾ ਵੀ ਕਿਤੇ ਉਹ ਡਿਊਟੀ 'ਤੇ ਨਾ ਹੋਵੇ, ਹੈ ਨਾ। ਮੈਂ ਕਿਹਾ ਵੀ ਡਿਊਟੀ ਕਰਕੇ ਕਈ ਵਾਰ ਬੰਦਾ ਇੱਧਰ ਉੱਧਰ ਫਿਰਦਾ, ਮੈਂ ਕਿਹਾ ਮੈਂ ਤਾਂ ਫੋਨ ਨਹੀਂ ਕੀਤਾ, ਅਤੇ ਬਾਅਦ ਵਿੱਚ ਖਬਰ ਮਿਲੀ ਅਤੇ ਕਹਿੰਦੇ ਵੀ ਉਹਦੀ ਡੈਥ ਹੋ ਗਈ ਬਸ।
ਇਹ ਘਰਾਂ 'ਚ ਕੋਈ ਮੈਰਿਜ ਵੀ ਰੱਖੀ ਹੋਈ ਸੀ?
ਹਾਂਜੀ ਹਾਂਜੀ, ਚਾਚੇ ਦੇ ਮੁੰਡੇ ਦੀ ਮੈਰਿਜ ਸੀਗੀ ਜੀ, ਸਕੇ ਚਾਚੇ ਦੇ ਮੁੰਡੇ ਦੀ, ਅਤੇ ਉਹ ਸਤਾਰਾਂ ਤਰੀਕ ਦੀ ਛੁੱਟੀ ਕਟਾਈ ਹੋਈ ਸੀਗੀ। ਛੁੱਟੀ ਕਾ ਹੁਣ ਆਉਣਾ ਸੀਗਾ ਅਤੇ ਛੁੱਟੀ ਵੀ ਬਸ ਉਹ ਦੋ ਵਾਰੀ ਆਇਆ ਜੀ। ਪਹਿਲਾਂ ਪਹਿਲਾਂ ਇੱਕ ਚਾਚੇ ਦੇ ਮੁੰਡੇ ਦਾ ਵਿਆਹ ਸੀਗਾ, ਉਹ ਤਾਂ ਉਦੋਂ ਦੇਖਿਆ ਨਹੀਂ ਗਿਆ, ਉਦੋਂ ਛੁੱਟੀ ਮਿਲੀ ਨਹੀਂ ਗੀ। ਹੁਣ ਸਤਾਰਾਂ ਤਰੀਕ ਨੂੰ ਛੁੱਟੀ ਆਉਣਾ ਸੀਗਾ ਅਤੇ ਉਦੋਂ ਬਸ ਛੁੱਟੀ ਆਉਣਾ ਕਿੱਥੇ ਨਸੀਬ 'ਚ ਸੀਗੀ, ਹੈ ਨਾ ਜੀ, ਤੁਹਾਨੂੰ ਪਤਾ ਹੀ ਹੈ।
ਤੁਹਾਡੇ ਨਾਲ ਜਦੋਂ ਗੱਲਬਾਤ ਕਰਦਾ ਸੀ ਫੋਨ ਤੇ ਜਾਂ ਇੱਥੇ ਅਕਸਰ ਪਹਿਲਾਂ ਮਿਲਦਾ ਤਾਂ ਕੀ ਕਹਿੰਦਾ ਰਹਿੰਦਾ ਸੀ, ਕੀ ਉਹਦੇ ਸ਼ੌਂਕ ਕੀ ਸੀ ਜਾਂ ਕੀ ਸੋਚ ਸੀ ਉਹਦੀ?
ਬਸ ਇਹੀ ਕਹਿੰਦਾ ਸੀਗਾ ਜੀ ਵੀ ਬਸ ਹੁਣ ਬਣ ਗਏ, ਚੱਲ ਵੀ ਹੁਣ ਘਰ ਬਾਰ ਦਾ ਕੁਛ ਬਣਾਵਾਂਗੇ, ਹੈ ਨਾ। ਅਤੇ ਉਹਨੂੰ ਕੋਈ ਵੀ ਇੱਦਾਂ ਜੀ ਜਿਵੇਂ ਬੰਦੇ ਫੌਜ ਵਿੱਚ ਜਾਂਦਾ ਜਾਂ ਕੋਈ ਹੁੰਦਾ ਸ਼ੌਂਕ, ਬੁਲਟ ਵਗੈਰਾ ਦਾ ਸ਼ੌਂਕ ਹੁੰਦਾ, ਉਹਨੂੰ ਕੋਈ ਨਹੀਂ ਸੀਗਾ ਇੱਦਾਂ ਜੀ। ਅਤੇ ਹੁਣ ਕਹਿੰਦਾ ਸੀਗਾ ਵੀ ਮੈਂ ਗੱਡੀ ਲੈ ਕੇ ਆਊਂਗਾ ਅਤੇ ਮੈਂ ਹੁਣ ਜਦੋਂ ਵਿਆਹ ਜਾਊਂਗਾ ਗੱਡੀ 'ਤੇ ਜਾਊਂਗਾ। ਅਤੇ ਘੜੀ ਲਿਆਈ ਬੈਠਾ ਸੀਗਾ ਜੀ, ਪੰਦਰਾਂ ਹਜ਼ਾਰ ਰੁਪਏ ਦੀ ਘੜੀ ਲਿਆਈ ਬੈਠਾ ਸੀਗਾ, ਅਤੇ ਉਹ ਅੱਡੇ ਤੋਂ ਫੜ ਕੇ ਲਿਆਏ ਸੀਗੇ ਅਤੇ ਵੀ ਉਹ ਗੁੱਟ 'ਤੇ ਬੰਨੂਗਾ, ਪਰ ਉਹ ਕਿੱਥੇ ਨਸੀਬ ਨਹੀਂ ਹੋਈ ਜੀ।
ਘਰ ਦੇ ਕੀ ਹਾਲਾਤ ਹੈਗੇ ਨੇਗੇ ਹੁਣ?
ਘਰ ਦੇ ਹਾਲਾਤ ਵੀ ਬ ਠੀਕ ਨੇ, ਬ ਮਤਲਬ ਬਾਹਲੇ ਠੀਕ ਨਹੀਂ ਹੈਗੇ। ਚਾਰ ਕਿੱਲੇ ਵਾਹਣ ਦੇ ਆਉਂਦੇ ਨੇ ਜੀ ਦੋਨੇ ਭਾਈਆਂ ਨੂੰ। ਬਸ ਇਹੀ ਦਰਖਾਸਤ ਕਰਦੇ ਹਾਂ ਵੀ ਉਹਦੇ ਵੱਡੇ ਭਾਈ ਨੂੰ ਨੌਕਰੀ ਮਿਲੇ ਅਤੇ ਉਹਨਾਂ ਨੂੰ ਬਣਦੀ ਸਹਾਇਤਾ ਦਿੱਤੀ ਜਾਵੇ।
ਪਰਿਵਾਰ ਦੇ ਹੋਰ ਵੀ ਮੈਂਬਰ ਕੋਈ ਫੌਜ 'ਚ ਹੈਗੇ ਨੇ?
ਹਾਂਜੀ, ਉਹਦੇ ਚਾਚੇ ਦੇ ਮੁੰਡੇ ਦੋ ਸਕੇ ਭਾਈ ਨੇ ਜੀ, ਉਹ ਵੀ ਫੌਜੀ ਹੈਗੇ, ਇਹ ਵੀ ਫੌਜੀ ਸੀਗਾ ਜੀ। ਦੂਜਾ ਜਿਹੜਾ ਇਹਦਾ ਭਾਈ ਹੈ ਜੀ, ਉਹ ਖੇਤੀ ਕਰਦਾ।
ਫੌਜ 'ਚ ਜਾਣ ਦਾ ਇਹਨੂੰ ਕਿਵੇਂ ਸ਼ੌਂਕ ਪਿਆ, ਕਦੋਂ ਉਹ ਹੋਇਆ ਇਹ ਪੂਰਾ?
ਇਹਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਜੀ, ਜਦੋਂ ਪੜ੍ਹਦਾ ਹੁੰਦਾ ਸੀਗਾ ਬਸ ਉਦੋਂ ਕਹਿੰਦਾ ਹੁੰਦਾ ਸੀ ਬਸ ਮੈਂ ਫੌਜ 'ਚ ਹੀ ਜਾਣਾ ਗਾ, ਮੈਂ ਫੌਜ 'ਚ ਹੀ ਜਾਣਾ, ਹੋਰ ਮੈਂ ਕੋਈ ਕੰਮ ਨਹੀਂ ਕਰਨਾ ਹੈਗਾ। ਸਾਨੂੰ ਵੀ ਕਹਿੰਦਾ ਰਹਿੰਦਾ ਜੀ ਜਿੱਥੇ ਵੀ ਵਾਅਦੇ ਕਰਦੇ ਜਾਂ ਕਿਤੇ ਵੀ ਉਹਨੂੰ ਪੁੱਛ ਲੈਂਦੇ, ਵੈਸੇ ਮੈਂ ਵੀ ਪੁੱਛ ਲੈਂਦਾ ਵੀ ਤੈਨੂੰ ਕੀ ਉਹ ਹੈਗਾ, ਬਸ ਇਹੀ ਕਹਿੰਦਾ ਰਹਿੰਦਾ ਬਸ ਮੈਂ ਜੋ ਮੈਂ ਫੌਜ 'ਚ ਹੀ ਜਾਣਾ, ਹੋਰ ਨਹੀਂ ਕੰਮ ਕਰਨਾ ਕੋਈ।